ਹਾਂਜੀ, ਸਵਾਗਤ ਹੈ ਜੀ Deep dairy farm channel ਤੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ ਤੇ ਨਾਲ ਦਿੱਤੇ ਗਏ ਬੈਲ ਦੇ ਨਿਸ਼ਾਨ ਨੂੰ ਦਬਾ ਲਿਓ ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਤੁਸੀਂ ਦੇਖ ਸਕੋ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ, ਵੀਡੀਓ ਬਣਾਉਣ ਦੇ ਲਈ ਤੁਸੀਂ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦੇ ਆ ਜੀ। ਅੱਜ ਦੀ ਵੀਡੀਓ 'ਚ ਜਿਹੜੀ ਤੁਸੀਂ ਇੱਕ ਵਹਿੜ ਦੇਖ ਰਹੇ ਆ, ਇਹ ਬਾਈ ਹੁਣਾਂ ਦੀ ਸੇਲ ਆ, ਵਿਕਾਊ ਆ। ਬਾਕੀ ਦੀ ਇਸ ਵਹਿੜ ਦੇ ਬਾਰੇ ਪ੍ਰੋਪਰ ਜਾਣਕਾਰੀ ਆਪਾਂ ਬਾਈ ਹੁਣਾਂ ਤੋਂ ਲਵਾਂਗੇ। ਜਿਸ ਘਰ 'ਚ ਬਾਈ ਵੀਡੀਓ ਬਣਾ ਰਹੇ ਆ, ਇਸ ਘਰ 'ਚ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਬਣਾ ਚੁੱਕੇ ਆ। ਅੱਜ ਫਿਰ ਆਪਾਂ ਬਾਈ ਗੁਰਪ੍ਰੀਤ ਸਿੰਘ ਦੇ ਕੋਲੇ ਆਏ ਆ। ਆਜੋ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਾਈ ਜੀ, ਹੋਰ ਘਰ ਪਰਿਵਾਰ ਠੀਕ ਹੈ ਜੀ?
ਹਾਂਜੀ।
ਵੀਰ, ਨਾਮ ਤੇ ਪਿੰਡ ਦੱਸ ਦਿਓ ਜੀ।
ਨਾਮ ਗੁਰਪ੍ਰੀਤ ਸਿੰਘ, ਪਿੰਡ ਕੋਠਾ ਗੁਰੂ ਕਾ ਭਗਤਾ ਭਾਈ ਕੋਲੇ ਜੀ, ਜ਼ਿਲ੍ਹਾ ਬਠਿੰਡਾ।
ਮੋਬਾਈਲ ਨੰਬਰ ਜੀ?
8699821244।
ਠੀਕ ਹੈ ਜੀ, ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਜੀ। ਤੇ ਬਾਈ ਮਲੂਕਾ ਘਣੀਆਂ ਵੀ ਆਪਣੇ ਕੋਲੇ ਰਹਿ ਜਾਂਦੇ ਆ?
ਹਾਂ, ਨਾਲ ਹੀ ਪੈ ਜਾਂਦਾ ਬਸ ਇਹਦੇ ਮਲੂਕਾ ਘਣੀਆਂ ਗੌਂਟੀ।
ਮਲੂਕਾ ਦੇ ਕਹਾਣੀਆਂ। ਠੀਕ ਹੈ, ਓਕੇ। ਅੱਜ ਇੱਕ ਵਹਿੜ ਸੇਲ ਹੈ ਜੀ।
ਹਾਂਜੀ, ਇੱਕ ਆ ਜੀ।
ਸੂਆ ਕਿੰਨਵਾਂ ਜੀ?
ਇਹਦਾ ਦੂਜਾ ਸੂਆ ਹੈਗਾ ਜੀ ਤੇ 3 ਦਿਨ ਸੂਈ ਨੂੰ ਹੋ ਗਏ ਇਹਨੂੰ।
3 ਦਿਨਾਂ ਕੋ ਸੂਈ ਨੂੰ ਤੇ ਦੂਜਾ ਸੂਆ।
ਦੂਜਾ ਸੂਆ।
ਬੱਚਾ ਕੀ ਦਿੱਤਾ ਜੀ?
ਬੱਚਾ ਬੱਚਾ ਜੀ ਮਗਰ।
ਠੀਕ ਹੈ ਜੀ।
ਹਾਂ, ਉਧਰ ਪਏ।
ਬਾਈ ਦੇ ਦੱਸਣ ਮੁਤਾਬਕ ਜੀ ਸਮਾਂ ਸੂਈ ਨੂੰ ਅੱਜ ਤੀਜਾ ਦਿਨ ਹੋ ਗਿਆ, ਬੱਚਾ ਮਗਰ ਵੱਛਾ। ਤੇ ਬਾਈ ਕਿੰਨਾ ਬੋਲਾ ਤਿਆਰ ਹੈ ਜੀ?
ਇਹ 8 ਲੀਟਰ ਤਿਆਰ ਹੈ।
ਭਾਵੇਂ ਕਿ ਭੈਣ ਭਰਾ ਦੋ ਟਾਈਮ ਚਵਾਈ ਕਰ ਲੈ।
ਹਾਂ, ਕਰ ਲਿਆ, ਤਸੱਲੀ ਕਰਕੇ ਲੈ ਜੀ, ਕੋਈ ਗੱਲ ਨਹੀਂ। ਚੜ੍ਹਦੀ ਜਮਾਂ ਚੜ੍ਹਦੀ ਕਲਾ, ਕੋਈ ਦਿੱਕਤ ਨਹੀਂ ਥਣਾਂ ਦੀ।
ਠੀਕ ਹੈ, ਥਣਾਂ ਦੀ ਓਕੇ ਜੀ? ਠੀਕ ਹੈ ਬਾਈ, ਖੋਲ ਕੇ ਦਿਖਾ ਦੇ, ਤੋਰਾ ਫੇਰਾ ਵਹਿੜ ਦਾ ਚੈੱਕ ਕਰ ਲਓ। ਬਾਈ ਆਪਾਂ ਨੂੰ ਖੋਲ ਕੇ ਦਿਖਾ ਦਿੰਦੇ ਆ। ਆ ਲੰਬੀ ਲੈ ਚੱਲੀ ਬਾਈ। ਸੋਹਣੀ HF ਨਸਲ ਦੀ ਵੈੜ, ਕੋਈ 9-10 ਸੂਏ ਖੁੱਲ੍ਹਾ ਦੁੱਧ ਪਿਆਊ ਭਾਗਾਂ ਵਾਲੀ। ਥਣ ਹਵਾਨੇ ਦੀ ਪੂਰੀ ਸਾਫ ਆ ਹੋ ਗਈ ਬਾਈ। ਥਣ ਹਵਾਨਾ ਆਪਾਂ ਨੇੜੇ ਤੋਂ ਚੈੱਕ ਕਰਵਾ ਦਿੰਦੇ ਆ। ਚਾਰ ਹੀ ਥਣ ਪੂਰੇ ਗੈਪ 'ਚ ਲੱਗਿਆ, ਪੀੜ੍ਹੀ ਦੇ ਪਾਵਿਆਂ ਵਾਂਗੂ।
13 ਕਿਲੋ ਦੀ ਪਹਿਲੇ ਸੂਏ ਘਰ ਵਾਲੇ ਕਹਿੰਦਾ।
ਠੀਕ ਹੈ ਜੀ, ਇੱਕ ਦੂਜਾ ਸੂਆ ਥੋੜਾ ਜਿਹਾ ਬੱਚੇ ਦਾ ਜ਼ਰੂਰ ਕਰਦੀ ਆ ਬਾਈ। ਬਾਕੀ ਬੰਨ੍ਹ ਦੋ ਬਾਈ, ਜੇ ਸੂਆ ਸਵਾਇਆ ਪਸ਼ੂ ਬੱਚੇ ਨਾਲ ਨਾ ਕਰੂ, ਹੋਰ ਤੋਕੜ ਨੇ ਥੋੜਾ ਕਰਨਾਗਾ। ਬਾਈ ਕਿੰਨਾ ਦੱਸਿਆ ਜੀ ਬੋਲਾ ਤਿਆਰ ਆਪਾਂ?
8 ਲੀਟਰ ਤਿਆਰ ਹੈ ਜੀ।
ਠੀਕ ਹੈ ਜੀ,
ਹਾਂ, 13 ਕਿਲੋ 14 ਕਿਲੋ ਵਧੀਆ ਪਹਿਲੇ ਸੂਏ ਪਿਆ ਇਹਨੇ ਦੁੱਧ, ਖੁੱਲਾ ਡੁੱਲਾ, ਚੜ੍ਹਦੀ ਕਲਾ।
ਸਹੀ ਗੱਲ ਆ ਬਈ।
ਹਾਂ, ਲੈ ਦਿਖਾਣ ਦੇ ਨੇੜੋਂ ਤੋਂ ਜਮਾਂ।
ਬਾਕੀ ਦੁੱਧ ਬਈ ਤੇ ਆ 14 ਕਿਲੋ ਦੁੱਧ ਬਾਈ ਕਹਿੰਦਾ ਪਲੂਣ ਨੇ ਦਿੱਤਾ ਹੋਇਆ। ਇਸ ਵਾਰ ਬਾਈ ਕਰ ਜੂ 14-15 ਜੀ।
ਹਾਂ, ਆਰਾਮ ਨਾਲ ਯਾਰ, ਸਿੰਗ ਵੀ ਹਿਲਦੇ ਆ ਵੀ, ਐ ਨਹੀਂ ਵੀ ਕੋਈ ਮੀਣੇ ਸਿੰਗ ਪਿਓਰ ਵਧੀਆ।
ਸਹੀ ਗੱਲ ਹੈ ਵੀਰ। ਹਾਂਜੀ, ਮੱਝਾਂ ਵਾਂਗੂ ਮੱਝਾਂ ਜੇ ਥੱਲੇ ਨੂੰ ਸਿੰਗ ਨਾ ਆਪਾਂ ਉਹਨੂੰ ਮੀਣੀ ਆਖ ਦਿੰਦੇ ਆ ਜੀ। ਤੁਸੀਂ ਦੇਖ ਸਕਦੇ ਆ ਝੁੰਗੀ ਪੈ ਜਾਂਦੀ ਹੈ ਜੀ, ਥੱਲੇ ਨੂੰ ਸਿੰਗ ਆ। ਸਿੰਗਾਂ ਤੋਂ ਤੁਸੀਂ ਬੇਫਿਕਰ ਹੋ ਜਾਓ, ਕਿਉਂਕਿ ਇਹਨੇ ਕਿਹੜਾ ਕਰਮਾਂ ਵਾਲੀ ਤਾਂ ਨੂੰ ਵੀ ਜਿਹੜਾ ਮਾਰਨ ਦਾ ਡਰ ਹੋਊਗਾ। ਇੱਕ ਹਿਸਾਬ ਦੀ ਮੱਝ ਹੀ ਹੈ ਮੀਣੀ, ਥੱਲੇ ਨੂੰ ਸਿੰਗ ਆ, ਸਿੰਗਾਂ ਵੱਲੋਂ ਬੇਫਿਕਰ ਹੋ ਜਾਓ। ਥਣਾਂ ਦੀ ਬਾਈ ਕਹਿੰਦਾ ਆਪਣੀ ਓਕੇ ਆ, ਚਾਰ ਹੀ ਥਣ ਪੂਰੇ ਗੈਪ 'ਚ ਲੱਗਿਆ। 8 ਕਿਲੋ ਬਾਈ ਬੋਲਾ ਤਿਆਰ ਆ ਜੀ, 3 ਦਿਨ ਦੀ ਸੂਈ ਥੱਲੇ।
ਹਾਂ, 8 ਕਿਲੋ ਤਿਆਰ।
ਬਾਕੀ ਬਾਈ ਕਹਿੰਦਾ ਜੀ ਪਲੂਣ ਨੇ 13 ਤੋਂ 14 ਕਿਲੋ ਦੁੱਧ ਦਿੱਤਾ, ਮਾਲਕਾਂ ਨੇ ਦੱਸਣ ਮੁਤਾਬਕ ਚਵਾਈ ਕੀਤੀ ਹੋਈ ਆ। ਅੱਗੇ ਦੁੱਧ ਆਪਣੀ ਆਪਣੀ ਸੇਵਾ ਦਾ ਹੁੰਦਾ, ਚੰਗੀ ਸੇਵਾ ਸੰਭਾਲ ਕਰ ਲਿਓ, ਦੁੱਧ 14-15 ਕਿਲੋ ਚਵਾ ਜਾਣਾ ਵਹਿੜ ਨੇ। ਬਾਕੀ 14-15 ਕਿਲੋ ਦੁੱਧ ਇਸ ਵਹਿੜ ਨੂੰ ਕਹਿੰਦਾ ਵੀ ਕੀ ਆ। ਸੋਹਣੀ HF ਨਸਲ ਦੀ ਵਹਿੜ ਆ। ਤੇ ਬਾਈ ਜਾਇਜ਼ ਜਿਹਾ ਮੁੱਲ ਵੇਚਣ ਵਾਲਾ ਜੀ।
ਜਾਇਜ਼ ਪਲੱਪ ਜਮਾਂ 47,000।
ਮਾਨ ਤਾਨ ਕੱਢ ਦੋ ਵੀ।
ਫੋਨ ਹੀ ਉਹ ਜਿਹਾ ਥੋੜਾ ਬਹੁਤਾ ਕਰਾਂਗੇ ਮੌਕੇ ਤੇ, ਘੱਟ ਹੀ ਰੱਖਿਆ ਰੇਟ ਆਪਾਂ ਵੀ ਜਿੰਨਾ।
ਠੀਕ ਹੈ ਵੀਰ, ਕੋਈ ਗੱਲ ਨਹੀਂ। 47,000 ਰੁਪਇਆ ਮੁੱਲ ਆ, 40 ਤੇ 7 47, ਜਿਹਦੇ ਵਿੱਚੋਂ ਬਾਈ ਕਹਿੰਦਾ ਭੈਣ ਭਰਾ ਅਗਲਾ ਬੇਫਿਕਰ ਹੋ ਕੇ ਫੋਨ ਲਾ ਲੇ, ਮਾਨ ਤਾਨ ਵਿੱਚ ਜ਼ਰੂਰ ਕਰ ਦਾਂਗੇ। ਸੋ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਲਿਓ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਜੀ। ਸੰਪਰਕ ਕਰਕੇ ਬਾਈ ਦੇ ਘਰ ਆ ਕੇ, ਆ ਬੱਚਾ ਤੁਸੀਂ ਦੇਖ ਸਕਦੇ ਆ ਬੱਚਾ, ਸੰਪਰਕ ਕਰਕੇ ਬਾਈ ਦੇ ਘਰ ਆ ਕੇ ਵਹਿੜ ਦੀ ਤਸੱਲੀ ਪਰਖ ਕਰਕੇ ਲਿਜਾ ਸਕਦੇ ਆ। ਤਸੱਲੀ ਤੁਸੀਂ ਕਰਨੀ ਆ, ਕਿਉਂਕਿ ਵੀਰੇ ਤੁਸੀਂ ਪੈਸੇ ਲਾਉਣੇ ਆ, ਵੀਰ ਵੀ ਪੈਸੇ ਲਾ ਕੇ ਲੈ ਕੇ ਆਇਆ। ਸੋ ਕਰ ਲਓ ਬਾਈ ਨਾਲ ਸੰਪਰਕ, ਨੰਬਰ ਸਕਰੀਨ ਤੇ ਚੱਲ ਰਿਹਾ ਲਗਾਤਾਰ। ਤੇ ਜਿਹੜੇ ਮੇਰੇ ਭੈਣ ਭਰਾ ਵੀਡੀਓ ਆਪਣੇ ਚੈਨਲ ਤੇ ਪਹਿਲਾਂ ਵੀ ਦੇਖਦੇ ਆ, ਉਹਨਾਂ ਨੂੰ ਬੇਨਤੀ ਹੈ ਕਿ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਓ ਜੀ ਤੇ ਨਾਲ ਦਿੱਤੇ ਗਏ ਬੈਲ ਦੇ ਨਿਸ਼ਾਨ ਨੂੰ ਦਬਾ ਲਓ ਜੀ। ਤੇ ਵੀਡੀਓ ਨੂੰ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।